ਬੰਦੇ ਆ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ, ਮੂੰਹ ਬੰਨੇ ਹੋਏ ਆ ਤੇ ਉਹ ਟਰਾਲੀਆਂ ਧੂ ਧੂ ਕੇ ਪਤਾ ਨਹੀਂ ਕਿੱਧਰ ਲੈ ਕੇ ਜਾ ਰਹੇ ਆ। ਕੁਝ ਟਰਾਲੀਆਂ ਧੂ ਧੂ ਕੇ ਖਤਾਨਾਂ 'ਚ ਸਿੱਟੀਆਂ ਜਾ ਰਹੀਆਂ, ਆਸੇ-ਪਾਸੇ ਸਿੱਟੀਆਂ ਜਾ ਰਹੀਆਂ, ਉਹ ਭੰਨੀਆਂ ਤੋੜੀਆਂ ਜਾ ਰਹੀਆਂ ਕਿ ਉਹਨਾਂ ਟਰਾਲੀਆਂ 'ਚੋਂ ਸਮਾਨ ਪੁਲਿਸ ਚੋਰੀ ਕਰ ਰਹੀ ਹੈ, ਜਿਹੜਾ ਅਸੀਂ ਅੱਖੀਂ ਦੇਖਿਆ, ਜਿਹਦੇ ਅਸੀਂ ਚਸ਼ਮਦੀਦ ਗਵਾਹ ਹੈ ਕਿ ਇੱਕ ਪੁਲਿਸ ਮੁਲਾਜ਼ਮ ਸਿਲੰਡਰ ਦੇ ਉੱਤੇ ਕੱਪੜਾ ਪਾ ਕੇ ਇਹ ਕਹਿੰਦਾ ਸਾਨੂੰ ਸੁਣਾਈ ਦਿੱਤਾ ਕਿ ਚੱਲ ਥਾਣੇ ਕੰਮ ਆਊਗਾ। ਕਈ ਬਜ਼ੁਰਗਾਂ ਦੀਆਂ ਪਕਾਈਆਂ ਰੋਟੀਆਂ ਵੀ ਪੁਲਿਸ ਖਾ ਗਈ। ਜੇਕਰ ਤੁਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਸੀ, ਬੱਸਾਂ 'ਚ ਬਹਾ ਲਿਆ ਸੀ, ਇਹਨਾਂ ਨੂੰ ਕੋਈ ਪਟਿਆਲੇ, ਕੋਈ ਰਾਜਪੁਰੇ ਬੱਸ ਸਟੈਂਡ ਤੇ ਚੜਾਏ ਆਉਂਦੇ, ਠੀਕ ਹੈ, ਜੋ ਤੁਹਾਨੂੰ ਪਤਾ ਕਿ ਇਹਨਾਂ ਨੂੰ ਤੋਰਨਾ, ਇਹਨਾਂ ਨੂੰ ਕਿਸੇ ਟਿਕਾਣੇ ਲਾਏ ਆਉਂਦੇ। ਤੁਸੀਂ ਉਹਨਾਂ ਨੂੰ ਐਂ ਜਲੀਲ ਕਰਕੇ ਛੱਡਤਾ। ਯਾਰ, ਤੁਹਾਡੇ ਬਜ਼ੁਰਗ ਸੀ, ਕੀ ਤੁਹਾਡਾ ਦੋ ਹਜ਼ਾਰ ਦਾ ਤੇਲ ਲੱਗ ਜਾਂਦਾ ਤੇ ਤੁਸੀਂ ਛੱਡ ਆਉਂਦੇ ਯਾਰ। ਵੈਸੇ ਵੀ ਤੁਹਾਡੀ ਪੁਲਿਸ ਉਹਨਾਂ ਦਾ ਸਮਾਨ ਚੱਕ ਹੀ ਰਹੀ ਹੈ, ਉਹ ਵੇਚ ਦਿੰਦੀ ਤੇ ਕੁਛ ਤੇਲ ਪਵਾ ਕੇ ਉਹਨਾਂ ਨੂੰ ਛੱਡ ਆਉਂਦੀ। ਬਜ਼ੁਰਗ ਕੋਈ ਅੱਸੀ ਸਾਲ ਦਾ, ਕੋਈ ਸੱਤਰ ਸਾਲ ਦਾ, ਕੋਈ ਬਜ਼ੁਰਗ ਮਾਤਾ, ਉਹ ਵਿਚਾਰੇ ਤੁਰ ਤੁਰ ਕੇ ਕੋਈ ਜਿਹੜੇ ਸ਼ੰਭੂ ਦੇ ਸਟੇਸ਼ਨ ਤੇ, ਕੋਈ ਕਿਤੇ, ਕੋਈ ਕਿਤੇ ਪਹੁੰਚ ਕੇ, ਤੇ ਕਈ ਲੋਕ ਇਹ ਵੀ ਕਹਿ ਰਹੇ ਸੀ ਕਿ ਹੋ ਸਕਦਾ ਰਾਤਾਂ ਜਿਹੜੀਆਂ ਸੜਕ ਤੇ ਕੱਢ ਕੇ ਸਵੇਰ ਨੂੰ ਕੋਈ ਸਾਧਨ ਬਣੇ ਸਾਡਾ। ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਵੇਂ ਜਿਹੜੇ ਇੱਥੇ ਲੋਕ ਬੈਠੇ ਸੀ ਉਹ ਕਿਸੇ ਹੋਰ ਦੇਸ਼ ਦੇ ਵਾਸੀ ਸੀ ਤੇ ਉਹਨਾਂ ਨੇ ਇੱਥੇ ਬੈਠ ਕੇ ਗੁਨਾਹ ਕੀਤਾ ਸੀ।